ਅੱਜ ਹਮੇਸ਼ਾ ਲਈ ਦੁਨੀਆ ਛੱਡ ਕੇ ਚਲਾ ਗਿਆ। ਮੈਂ ਹਰੇਕ ਭਾਸ਼ਣ 'ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ, ਉਹਨਾਂ ਦੀਆਂ ਕ- ਗਜ਼ਲਾਂ ਕੋਟ ਕਰਦਾ ਸੀ। ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ। ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ।
ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਨੇ ਇੱਕ ਉਸ ਮਿੱਤਰ ਦੇ, ਉਸ ਸੱਜਣ ਦੇ ਜਿਹਦੇ ਨਾਲ ਤੁਹਾਡੀ ਬੇਸ਼ੁਮਾਰ ਨੇੜਤਾ ਹੋਵੇ, ਤੇ ਛਿਆਸੀ ਤੋਂ ਲੈ ਕੇ ਹੁਣ ਤੱਕ ਅਸੀਂ ਨਿਰੰਤਰ ਇੱਕ ਦੂਜੇ ਪ੍ਰਤੀ ਮਿਲਦੇ ਰਹੇ, ਇੱਕ ਦੂਜੇ ਪ੍ਰਤੀ ਖੜ੍ਹਦੇ ਰਹੇ। ਅੱਜ ਉਹ ਇਸ ਫਾਨੀ ਸੰਸਾਰ ਨੂੰ ਛੱਡ ਕੇ ਅੰਤਿਮ ਵਿਦਾਇਗੀ ਦੇਣ ਦੇ ਲਈ ਬਹੁਤ ਮਾਣਯੋਗ ਤੇ ਸਨਮਾਨਯੋਗ ਸ਼ਖਸੀਅਤ ਇੱਥੇ ਪਹੁੰਚੀਆਂ ਨੇ। ਸੀ ਐਮ ਸਾਹਿਬ ਵੀ ਪਹੁੰਚੇ ਨੇ, ਹੋਰ ਵੀ ਲੋਕ ਪਹੁੰਚੇ ਨੇ।
ਪੰਜਾਬ ਦੇ ਉੱਘੇ ਸ਼ਾਇਰ ਸੁਰਜੀਤ ਪਾਤਰ ਨੂੰ ਅੱਜ ਅੰਤਿਮ ਵਿਦਾਈ ਦਿੱਤੀ ਗਈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੇ ਜਿਹੜੀ ਅਰਥੀ ਨੂੰ ਮੋਢਾ ਦਿੱਤਾ ਤੇ ਮੁੱਖ ਮੰਤਰੀ ਭਗਵੰਤ ਮਾਨ ਬੇਹੱਦ ਭਾਵੁਕ ਹੁੰਦੇ ਨਜ਼ਰ ਆਏ ਨੇ। ਤੇ ਉੱਥੇ ਹੀ ਦੱਸ ਦਈਏ ਕਿ ਸੁਰਜੀਤ ਪਾਤਰ ਦਾ ਜਿਹੜਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ, ਅੱਜ ਉਹਨਾਂ ਦਾ ਜਿਹੜਾ ਸੰਸਕਾਰ ਕੀਤਾ ਗਿਆ। ਤੇ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਮੌਕੇ ਤੇ ਮੌਜੂਦ ਰਹੇ, ਅਰਥੀ ਨੂੰ ਮੋਢਾ ਲਗਾਇਆ ਤੇ ਗੁਰਪ੍ਰੀਤ ਸਿੰਘ ਘੁੱਗੀ, ਪੰਮੀ ਬਾਈ, ਸੰਤ ਸੀਚੇਵਾਲ ਔਰ ਹੋਰ ਤਮਾਮ ਜਿਹੜੇ ਵੱਡੇ ਲੀਡਰ ਉੱਥੇ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਸੁਰਜੀਤ ਪਾਤਰ ਦੀ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ।
ਅੱਜ ਹਮੇਸ਼ਾ ਲਈ ਦੁਨੀਆ ਛੱਡ ਕੇ ਚਲਾ ਗਿਆ। ਮੈਂ ਹਰੇਕ ਭਾਸ਼ਣ 'ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ, ਉਹਨਾਂ ਦੀਆਂ ਕ- ਗਜ਼ਲਾਂ ਕੋਟ ਕਰਦਾ ਸੀ। ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ, ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕੀ ਕਵਾਂ। ਅੱਜ ਮੈਂ ਇੱਦਾਂ ਹੀ ਸੁੱਤੇ ਪਏ ਰਹਿ ਗਏ। ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ 'ਚ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਹੈ। ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰਗਾ।
ਜੀ, ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ। ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ।
ਕਿਉਂਕਿ ਯੂਥ ਵਾਸਤੇ ਬੜਾ।
ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। ਸੱਤਵੀਂ ਅੱਠਵੀਂ ਕਲਾਸ ਤੋਂ ਬੱਚੇ ਬੀ ਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵਿਤਾਵਾਂ ਲਿਖਣ, ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡ ਹੀ ਹੋਊਗਾ ਹਰੇਕ ਸਾਲ, ਉਹਨੂੰ ਇੱਕ ਲੱਖ ਇੱਕ ਹਜ਼ਾਰ ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦੇਵਾਂਗੇ।
ਇਹ ਸੂਬੇ ਲੈਵਲ ਤੇ ਹੋਏਗਾ, ਜ਼ਿਲ੍ਹੇ ਲੈਵਲ?
ਸਟੇਟ ਲੈਵਲ ਤੇ ਹੋਊਗਾ।
ਮਾਨ ਸਾਹਿਬ, ਇਰਸ਼ਾਦ ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਸੋਚ ਛੱਡ ਕੇ ਗਏ ਨੇ, ਜਿਹੜੀ ਵਿਰਾਸਤ ਛੱਡ ਕੇ ਗਏ ਨੇ, ਆ ਪਾਤਰ ਅਵਾਰਡ ਤੁਸੀਂ ਸ਼ੁਰੂਆਤ ਘੋਸ਼ਣਾ ਕਰਤੀ ਹੈ, ਲੱਗਦਾ ਕਿ ਬਹੁਤ ਵੱਡਾ ਉਪਰਾਲਾ ਹੈ।
ਮਾਨ ਸਾਹਿਬ,
ਦੇਖੋ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ 'ਚ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜ੍ਹਨ ਦੀ, ਪਹਿਲਾਂ ਤਾਂ ਜਿਨ੍ਹਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ, ਸੈਕਿੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ, ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹਿ ਜਾਊਗੀ।
ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਕਹ ਲਈਏ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਦਰਾਂ ਵੱਲ ਨੂੰ, ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਹੈ।
ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆ ਛੇ ਫੁੱਟ ਜ਼ਮੀਨ ਲੈ।
ਚਲੋ ਜੀ।
ਬਹੁਤ ਬਹੁਤ ਹੀ ਅਫਸੋਸ ਵਾਲੀ ਗੱਲ ਹੈਗੀ ਹੈ ਕਿ ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਨੇ ਕਿ ਉਸ ਮਿੱਤਰ ਦੇ, ਉਸ ਸੱਜਣ ਦੇ ਜਿਹਦੇ ਨਾਲ ਤੁਹਾਡੀ ਬੇਸ਼ੁਮਾਰ ਨੇੜਤਾ ਹੋਵੇ, ਤੇ ਛਿਆਸੀ ਤੋਂ ਲੈ ਕੇ ਹੁਣ ਤੱਕ ਅਸੀਂ ਨਿਰੰਤਰ ਇੱਕ ਦੂਜੇ ਪ੍ਰਤੀ ਮਿਲਦੇ ਰਹੇ, ਇੱਕ ਦੂਜੇ ਪ੍ਰਤੀ ਖੜ੍ਹਦੇ ਰਹੇ ਤੇ ਬੜੇ ਇਕੱਠਿਆਂ ਨੇ ਬਹੁਤ ਕੰਮ ਕੀਤਾ। ਤੇ ਇਸ ਤਰ੍ਹਾਂ ਤੁਰ ਜਾਣਾ ਕਦੇ ਸੋਚਿਆ ਵੀ ਨਹੀਂ ਸੀ ਕੋਈ ਪਾਤਰ ਸਾਹਿਬ ਦਾ ਇਸ ਤਰ੍ਹਾਂ ਰੁਖਸਤ ਹੋ ਜਾਣਾ। ਬਹੁਤ ਹੀ
ਕੋਈ ਮੂਮੈਂਟ ਕਿੱਦਾਂ ਦੇ ਯਾਦ ਕਰਦੇ ਸੀ ਜਦੋਂ ਇਕੱਠੇ ਹੁੰਦੇ ਸੀ, ਕਿੱਦਾਂ ਦਾ ਸੀ?
ਬੜੀਆਂ ਮੂਵਮੈਂਟਸ ਨੇ। ਖਿਆਮ ਸਾਹਿਬ ਨਾਲ ਅਸੀਂ ਇਕੱਠਿਆਂ ਨੇ ਇੱਕ ਦਰਦ ਕਹਿਣ ਦਰਵੇਸ਼ ਕੈਸੇਟਸ ਕੀਤੀ ਤੇ ਉਸ ਤੋਂ ਮਗਰੋਂ ਭਾਜੀ ਜਗਜੀਤ ਸਿੰਘ ਨੂੰ ਅਸੀਂ ਇਕੱਠਿਆਂ ਬੰਬਈ ਮਿਲਣ ਗਏ, ਇੱਛਾ ਵੱਲ ਕੈਸੇਟ ਕੀਤੀ। ਤੇ ਉਸ ਤੋਂ ਬਾਅਦ ਤੇ ਅਨੇਕਾਂ ਹੀ ਯਾਦਾਂ ਨੇ ਪਾਤਰ ਸਾਹਿਬ ਨਾਲ ਜੁੜੀਆਂ ਹੋਈਆਂ ਤੇ ਕਿਹਦਾ ਕਿਹਦਾ ਨਾਂ ਲਵਾਂ। ਤੇ ਅੱਜ ਉਹ ਇਸ ਫਾਨੀ ਸੰਸਾਰ ਨੂੰ ਛੱਡ ਕੇ ਅੰਤਿਮ ਵਿਦਾਇਗੀ ਦੇਣ ਦੇ ਲਈ ਬਹੁਤ ਮਾਣਯੋਗ ਤੇ ਸਨਮਾਨਯੋਗ ਸ਼ਖਸੀਅਤ ਇੱਥੇ ਪਹੁੰਚੀਆਂ ਨੇ, ਸੀ ਐਮ ਸਾਹਿਬ ਵੀ ਪਹੁੰਚੇ ਨੇ, ਹੋਰ ਵੀ ਲੋਕ ਪਹੁੰਚੇ ਨੇ। ਤੇ ਮੁੜ ਕੇ ਪਾਤਰ ਨੇ ਨਹੀਂ ਜੰਮਣਾ ਤੇ ਉਹਨਾਂ ਦੀਆਂ ਲਿਖਤਾਂ ਤੇ ਉਹਨਾਂ ਦਾ ਕੰਮ ਹਮੇਸ਼ਾ ਬੋਲਦਾ ਰਹੂਗਾ।
ਉਹਨਾਂ ਕਿ ਬਹੁਤ ਵੱਡਾ ਘਾਟਾ ਜਿਹੜਾ ਅੱਖਰ ਜਿਸ ਜਿਸ ਨਾਲ ਜਿਸ ਅੰਦਰੋਂ ਆਉਂਦੇ ਸੀ ਬਾਣੀ, ਉਹ ਕਵਿਤਾਵਾਂ, ਉਹ ਜਿਹੜੀ ਅੰਦਰ ਦੀ ਭਾਵਨਾ ਸੀ ਜੋ ਪੰਜਾਬੀ ਪ੍ਰਤੀ, ਸਮਾਜ ਪ੍ਰਤੀ, ਸਾਹਿਤ ਪ੍ਰਤੀ, ਉਹਨਾਂ ਦਾ ਜੀਵਨ ਬਹੁਤ ਸਾਦਾ ਅਤੇ ਇੱਕ ਦੂਸਰਿਆਂ ਵਾਸਤੇ ਪ੍ਰੇਰਨਾ ਸਰੋਤ ਹੈ। ਜਿੱਥੇ ਉੱਥੇ ਉਹਨਾਂ ਦਾ ਜਿਹੜੇ ਉਹ ਸ਼ਬਦ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਸੋ ਜਿਹੜੇ ਉਹ ਰਾਹ ਬਣੇ ਆ ਉਹਨਾਂ ਦੇ ਸ਼ਬਦ ਉਹਨਾਂ ਦੇ ਦੂਸਰਿਆਂ ਵਾਸਤੇ ਉਹ ਰਾਹ ਚੱਲਣ ਵਾਸਤੇ, ਉਹਨਾਂ ਉਸ ਰਾਹ ਦੇ ਉੱਤੇ ਚੱਲਣ ਵਾਸਤੇ ਉਹ ਸਾਡੇ ਜਿਹੜੀ ਮੰਜ਼ਿਲ ਆ, ਸਾਡੇ ਰਾਹ ਨੂੰ ਉਹ ਸੌਖਾ ਕਰਨ ਵਾਲੇ ਹੋਣਗੇ। ਸਮਾਜ ਦੇ ਦਾ ਦਰਦ ਔਰ ਪੰਜਾਬੀ ਦਾ ਦਰਦ, ਸਮਾਜ ਦਾ ਦਰਦ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ, ਉਹਨਾਂ ਦੇ ਸ਼ੈਲੀ ਦੇ ਵਿੱਚ ਸੀ। ਸੋ ਬਹੁਤ ਵੱਡਾ ਘਾਟਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ। ਰੱਬ ਦੇ ਮੂਹਰੇ ਕੋਈ ਜ਼ੋਰ ਨਹੀਂ, ਸਭਨਾ ਸਾਰੇ ਵੰਝਣਾ ਸਭ ਮੁਕਲਾਵਣ ਹਾਰ, ਸਾਰਿਆਂ ਨੇ ਜਾਣਾ। ਇੱਥੇ ਆ ਕੇ ਆਪਾਂ ਭਾਣਾ ਹੀ ਮੰਨ ਸਕਦੇ ਹਾਂ, ਭਾਣੇ ਵਿੱਚ ਵੱਡੀ ਵਡਿਆਈ। ਸੋ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਉਹਨਾਂ ਦੀ ਰੂਹ ਨੂੰ ਸਤਿਗੁਰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਉਹਨਾਂ ਦੇ ਨਾਲ ਜੁੜੇ ਹੋਏ ਪ੍ਰੇਮ ਕਰਨ ਵਾਲੇ, ਉਹਨਾਂ ਦੀਆਂ ਕਵਿਤਾਵਾਂ ਨਾਲ ਪਿਆਰ ਕਰਨ ਵਾਲੇ, ਉਹਨਾਂ ਦੇ ਨਾਲ ਸਾਡਾ ਦਿਲੋਂ ਹਮਦਰਦੀ ਹੈ। ਵਾਹਿਗੁਰੂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਇਸ ਜਿਹੜੀ ਅਚਾਨਕ ਪਈ ਵੱਜੀ ਸੱਟ ਆ ਉਹਨੂੰ ਉੱਭਰਨ ਵਾਸਤੇ ਵਾਹਿਗੁਰੂ ਮਦਦ ਕਰੇ।
ਸੀਚੇਵਾਲ ਸਾਹਿਬ, ਕੋਈ ਮੂਮੈਂਟ ਉਹਨਾਂ ਨਾਲ ਬਿਤਾਇਆ ਹੋਇਆ ਕੋਈ ਯਾਦ ਤੁਹਾਡਾ?
ਹਾਂ, ਬਹੁਤ ਵਾਰੀ ਉਹਨਾਂ ਦੇ ਸਮਾਗਮਾਂ ਦੇ ਵਿੱਚ ਮਿਲਦੇ ਸੀ, ਸੁਲਤਾਨਪੁਰ ਲੋਧੀ ਵੀ ਜਾਂਦੇ ਸੀ। ਸੋ ਵੇਈ ਦੇ ਉੱਤੇ ਵੀ ਉਹਨਾਂ ਨੂੰ ਗਏ, ਉਹਨਾਂ ਨੂੰ ਦਿਖਾ ਲਿਆ, ਉੱਥੇ ਉਹਨਾਂ ਨੇ ਆਪਣੀ ਕਵਿਤਾ ਵੀ ਬੋਲੀ। ਸਾਢੇ ਪੰਜ ਸੌ ਸਾਲਾਂ ਦੇ ਉੱਤੇ ਵੀ ਉੱਥੇ ਮਿਲੇ। ਸੋ ਉਹ ਬਹੁਤ ਵਧੀਆ ਮਹਾਨ ਸ਼ਖਸੀਅਤ ਸੀ। ਉਹਨਾਂ ਦੇ ਘਰੇ ਵੀ ਗਏ, ਉਹਨਾਂ ਦੇ ਵੱਖ ਵੱਖ ਪ੍ਰੋਗਰਾਮਾਂ ਦੇ ਪ੍ਰੋਗਰਾਮਾਂ 'ਤੇ ਮਿਲਦੇ ਸੀ। ਇਹਨਾਂ ਦਾ ਲੜਕਾ ਨਾਲ ਗਿਆ ਸੀ, ਇੱਕ ਵਿਸ਼ੇਸ਼ ਸਨਮਾਨ ਸੀ, ਉੱਥੇ ਵੀ ਅਸੀਂ ਸਾਰੇ ਇਕੱਠੇ ਹੋਏ ਹਾਂ। ਲੰਮੇ ਸਮੇਂ ਤੋਂ ਜਿਹੜੇ ਹੈ ਉਹਨਾਂ ਦੇ ਨਾਲ ਪਿਆਰ ਸੀ।
Thank you.
ਇਹ ਕਹਿ ਰਹੇ ਕਿ ਕਿਸ ਤਰ੍ਹਾਂ ਦੇ ਦੇਖਿਆ, ਜਦੋਂ ਇੱਦਾਂ ਦੀ ਗੱਲ ਹੋ ਜਾਂਦੀ ਹੈ ਨਾ, ਤੁਹਾਡਾ ਅੰਦਰ ਇਸ ਤਰ੍ਹਾਂ ਕੰਬ ਜਾਂਦਾ, ਇਸ ਤਰ੍ਹਾਂ ਡੋਲ ਜਾਂਦਾ ਕਿ ਤੁਹਾਨੂੰ ਸਮਝ ਨਹੀਂ ਆਉਂਦੀ ਹੁਣ ਕਹਿਣਾ ਕੀ ਹੈ। ਕਿਉਂਕਿ ਇੱਕ ਇਨਸਾਨ ਨਹੀਂ ਗਿਆ, ਇੱਕ ਯੁੱਗ ਚਲਾ ਗਿਆ ਉਸ ਇਨਸਾਨ ਦੇ ਨਾਲ। ਉਹ ਆਪਣੇ ਉਹਨੇ ਇੰਨਾ ਕੁਛ ਸਿਰਜਿਆ ਸੀ, ਉਹਦੀ ਸਿਰਜਣਾ ਇੰਨੀ ਵੱਡੀ ਸੀ ਕਿ ਉਹਦੇ ਵਿੱਚ ਉਹ ਹਮੇਸ਼ਾ ਸਾਡੇ ਨਾਲ ਤਾਂ ਰਹੇਗਾ, ਪਰ ਉਹ ਚਿਹਰਾ ਮੋਹਰਾ ਦੇਖਣ ਨੂੰ ਤਾਂ ਤਰਸਾਂਗੇ ਨਾ ਜੀ। ਜਿੰਨਾ ਕੁਛ ਸਾਨੂੰ ਦੇ ਗਏ ਨੇ, ਉਹ ਤਾਂ ਲੋਕ ਉਹਨਾਂ ਨੂੰ ਜ਼ਿੰਦਗੀ ਪੜ੍ਹਦੇ ਸਮਝਦੇ ਰਹਿਣਗੇ, ਪਰ ਉਹ ਸ਼ਖਸ ਨੂੰ ਦੇਖਣਾ ਸੰਭਵ ਨਹੀਂ ਹੋਏਗਾ। ਇਸ ਗੱਲ ਦਾ ਮਲਾਲ, ਇਸ ਗੱਲ ਦਾ ਅਫਸੋਸ, ਇਸ ਗੱਲ ਇਸ ਗੱਲ ਦਾ ਝੋਰਾ ਹਰ ਪੰਜਾਬੀ ਨੂੰ ਹੈ। ਔਰ ਕਿ ਇਹ ਸੋਚ ਇਹ ਨਾ ਸੋਚੋ ਕਿ ਜਿਹੜੇ ਉਹਨਾਂ ਨੂੰ ਜੇ ਸੀ ਉਹਨਾਂ ਨੂੰ ਦੁੱਖ ਹੈ।
ਜਿਹੜਾ ਕੋਈ ਕੇ ਬੈਠਾ ਨਹੀਂ ਵੀ ਸਕਾ, ਉਹਨੂੰ ਵੀ ਔਖਾ ਹੈ। ਔਰ ਜਿਹੜੇ ਲੋਕ ਉਹਨਾਂ ਨੂੰ ਜਾਣਦੇ ਸੀ, ਉਹਨਾਂ ਦੇ ਦੋਨੋਂ ਹਜ਼ਾਰਾਂ ਵੱਡਾ ਦੁੱਖ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਮਨ 'ਚ ਵੀ ਕਦੇ ਕਿ ਪਰ ਨੂੰ ਕਦੇ ਮਿਲਣ ਦੇਖਣਾ, ਇਹਨਾਂ ਕੋਲ ਬਹਿਣਾ, ਉਹਨਾਂ ਦੀ ਅੱਜ ਆਸ ਵੀ ਨਾਲ ਕੀ ਹੈ। ਜਿਨ੍ਹਾਂ ਦੇ ਲਈ ਪਾਤਰ ਸਾਹਿਬ ਨਹੀਂ ਮੁੱਕੇ, ਆਸ ਵੀ ਮੁੱਕ ਗਈ ਕਿ ਦੁਬਾਰਾ ਜ਼ਿੰਦਗੀ ਕਦੇ ਮਿਲ ਇਹਨਾਂ ਸਕੀਏ, ਦੇਖ ਸਕੀਏ। ਸੋ ਸਾਰੇ ਅੱਜ ਪੰਜਾਬ ਦੀ ਇੱਥੇ ਵੀ ਦੁਨੀਆ 'ਚ ਬੜਾ ਪਾਤਰ ਸਾਹਿਬ ਤੇ ਜਾਣਾ, ਇਹ ਸੋਚਣਾ ਵੀ ਬੜਾ ਔਖਾ ਹੈ ਤੇ ਅੱਖਾਂ ਨਾਲ ਤਾਂ ਮੁਮਕਿਨ ਹੀ ਨਹੀਂ ਹੈ।
ਠੀਕ।
ਮੰਤਰੀ ਸਾਹਿਬ ਨੇ ਉਹਨਾਂ ਦੇ ਨਾਮ ਤੇ ਅਵਾਰਡ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ।
ਸ਼ੁਰੂ ਕੀਤਾ ਬੱਚਿਆਂ 'ਚ ਇੱਕ ਇਹ ਸ- ਅ, ਉਹਨਾਂ ਨੂੰ ਜਿਹੜੀ ਉਹਨਾਂ ਦੇ ਲੇਖਕੀ ਆ, ਬੱਚਿਆਂ ਨੂੰ ਪੜ੍ਹਾਈ ਜਾਵੇ।
ਇਹ ਬੜੇ ਇਸ ਤੋਂ ਵੀ ਵੱਡੇ ਮਾਨ ਸਨਮਾਨ ਅਜੇ ਡਿਊ ਨੇ ਪਾਤਰ ਸਾਹਿਬ ਦੇ। ਇਹ ਅਵਾਰਡ ਵੀ ਬਹੁਤ ਚੰਗੀ ਗੱਲ ਹੈ, ਸਵਾਗਤ ਹੈ ਇਹਦਾ ਵੀ, ਅਤੇ ਇਸ ਤੋਂ ਬਹੁਤ ਵੱਡੇ ਉੱਚੇ ਮਾਣ ਅਜੇ ਪਾਤਰ ਸਾਹਿਬ ਲਈ ਡਿਊ ਨੇ, ਜਿਹੜੇ ਸਾਡੇ ਕਲਚਰ 'ਚ ਹੀ ਨਹੀਂ ਹੈ ਕਿ ਸਾਹਿਤਕਾਰਾਂ ਨੂੰ, ਕਲਾਕਾਰਾਂ ਨੂੰ, ਸਮਾਜ ਨਾਲ ਜੁੜੇ ਹੋਰ ਲੋਕਾਂ ਨੂੰ ਕਿੱਦਾਂ ਸਨਮਾਨਿਤ ਕੀਤਾ ਜਾਂਦਾ। ਉਹ ਕਲਚਰ ਹੀ ਨਹੀਂ ਵਿਕਸਿਤ ਹੋ ਸਕਿਆ ਸਾਡੇ ਸਮਾਜ ਦੇ ਵਿੱਚ। ਸਭ ਤੋਂ ਵੱਡਾ ਦੁਖਾਂਤ ਹੈ। ਤੁਸੀਂ ਬਾਹਰਲੇ ਮੁਲਕਾਂ ਚਲੇ ਜਾਓ, ਉਹਨਾਂ ਦੇ ਚੌਂਕਾਂ ਦੇ ਵਿੱਚ ਜਿੰਨੇ ਵੱਡੇ ਚੌਂਕ, ਓਡਾ ਹੀ ਵੱਡਾ ਬੁੱਤ ਉਹਨਾਂ ਦੇ ਕਿਸੇ ਸਾਹਿਤਕਾਰ ਦਾ ਲੱਗਾ ਹੁੰਦਾ। ਤੁਹਾਨੂੰ ਸ਼ੇਕਸਪੀਅਰ ਦੇ ਸਟੈਚੂ ਮਿਲ ਜਾਣਗੇ ਉੱਥੇ, ਵਿਲੀਅਮ ਵਰਡਸ ਦਾ ਕਿਤੇ ਮਿਲ ਜਾਏਗਾ, ਕੀਟਸ ਦਾ ਕਿਤੇ ਮਿਲ ਜਾਏਗਾ, ਪਰ ਇਹ ਸਾਡੇ ਇੱਥੇ ਕਿਉਂ ਨਹੀਂ ਇਹ ਰਿਵਾਜ ਪਏ, ਮੈਨੂੰ ਸਮਝ ਨਹੀਂ ਆਈ। ਸਾਡੇ ਅਜੇ ਤੱਕ ਵੀ ਇੱਥੇ ਕਿਉਂ ਲੀਡਰਾਂ ਦੇ ਬੁੱਤਾਂ 'ਤੇ ਹਾਰ ਚੜ੍ਹਾਈ ਜਾਂਦੇ ਆ? ਸਾਡੇ ਇੱਥੇ ਮੈਂ ਹੁਣ ਕੋਈ ਬਣਾ ਦੇਵੇ ਤਾਂ ਚਲੋ ਬਹੁਤ ਚੰਗੀ ਗੱਲ ਹੈ, ਅਜੇ ਤੱਕ ਸਾਡੇ ਕੋਲੋਂ ਭਗਤ ਪੂਰਨ ਸਿੰਘ ਉਹਨਾਂ ਦਾ ਬੁੱਤ ਨਹੀਂ ਕਿਤੇ ਲੱਗਾ ਕਿ ਕੀ ਕਿਉਂ ਕੋਈ ਬੱਚਾ ਪੁੱਛੇਗਾ ਉਹ ਕੌਣ ਸੀ? ਬੁੱਤ ਲੱਗਾ ਹੋਏਗਾ, ਕੋਈ ਮੇਰਾ ਬੱਚਾ ਮੈਨੂੰ ਪੁੱਛ ਲਏਗਾ, ਪਾਪਾ ਇਹ ਕੌਣ ਸੀ? ਅਤੇ ਇਹ ਮੈਨੂੰ ਲੱਗਦਾ ਅੱਜ ਵੀ ਜੇ ਚਾਨਣ ਹੋ ਜੇ ਕਿ ਇਹਨਾਂ ਲੋਕਾਂ ਨੂੰ ਗਲੀਆਂ ਕੂਚਿਆਂ ਦੇ ਵਿੱਚ ਸਜਾ ਕੇ ਰੱਖੋ ਤਾਂ ਕਿ ਬੱਚੇ ਇਹਨਾਂ ਬਾਰੇ ਪੁੱਛਣ ਅਤੇ ਬੱਚੇ ਇਹਨਾਂ ਵਰਗੇ ਹੋਣ ਦਾ ਸੋਚਣ, ਨਹੀਂ ਤਾਂ ਫਿਰ ਜਿੱਦਾਂ ਦੇ ਉਹ ਰੋਜ਼ ਮੋਬਾਇਲ 'ਤੇ ਜਿਨ੍ਹਾਂ ਲੋਕਾਂ ਨੂੰ ਵੇਖ ਰਹੇ ਨੇ, ਉਹਨਾਂ ਵਰਗੇ ਤਾਂ ਪੱਕਾ ਬਣਨਗੇ ਫਿਰ।
ਤਾਂ ਦੱਸਦੀ ਬੀਤੇ ਦਿਨੀ ਸੁਰਜੀਤ ਪਾਤਰ ਦਾ ਜਿਹੜਾ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਮੌਕੇ ਤੇ ਮੌਜੂਦ ਰਹੇ ਨੇ ਤੇ ਤਮਾਮ ਪਾਰਟੀਆਂ ਦੇ ਲੀਡਰਾਂ ਵੱਲੋਂ ਵੀ ਸ਼ਰਧਾਂਜਲੀ ਭੇਟ ਕੀਤੀ ਗਈ, ਟਵੀਟ ਕੀਤੇ ਗਏ ਸੀ ਤੇ ਉੱਥੇ ਅੱਜ ਵੱਡੇ ਲੀਡਰ ਵੀ ਮੌਕੇ ਤੇ ਮੌਜੂਦ ਰਹੇ ਨੇ ਤੇ ਉੱਥੇ ਹੀ ਰਾਜਾ ਵੜਿੰਗ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਮੈਂ ਹਜੇ ਤੱਕ ਨਾਮਜ਼ਦਗੀ ਨਹੀਂ ਭਰਾਂਗਾ ਜਦ ਤੱਕ ਉਹਨਾਂ ਦਾ ਜਿਹੜਾ ਸੰਸਕਾਰ ਨਹੀਂ ਹੁੰਦਾ। ਸੋ ਉੱਥੇ ਹੀ ਦੱਸਦੀ ਕਿ ਅੱਜ ਮੌਕੇ ਤੇ ਵੱਡੇ ਲੀਡਰ ਦੇਖਣ ਨੂੰ ਮਿਲੇ, ਪੰਮੀ ਬਾਈ, ਗੁਰਪ੍ਰੀਤ ਸਿੰਘ ਘੁੱਗੀ, ਸੰਤ ਸੀਚੇਵਾਲ, ਮੁੱਖ ਮੰਤਰੀ ਭਗਵੰਤ ਮਾਨ, ਹੋਰ ਲੀਡਰ ਵੀ। ਉਹਨਾਂ ਦਾ ਕਹਿਣਾ ਹੈ ਕਿ ਸੁਰਜੀਤ ਪਾਤਰ ਨੇ ਜੋ ਪੰਜਾਬੀ ਸਾਹਿਤ ਨੂੰ ਦਿੱਤਾ ਹੈ ਉਹ ਹਮੇਸ਼ਾ ਹੀ ਯਾਦ ਰੱਖਿਆ ਜਾਵੇਗਾ।